ਤਾਂ ਗੱਲ ਕਰਾਂਗੇ ਜੀ ਕੇਂਦਰ ਸਰਕਾਰ ਦੀ। ਤਾਂ ਕੇਂਦਰ ਸਰਕਾਰ ਦੇ ਰੇਲਵੇ ਵਿਭਾਗ ਦੇ ਵੱਲੋਂ ਪੰਜਾਬ ਨੂੰ ਇੱਕ ਨਵੀਂ ਸਹੂਲਤ ਹੈ ਜਿਹੜੀ ਦਿੱਤੀ ਗਈ ਹੈ। ਕਾਫੀ ਸਮੇਂ ਤੋਂ ਲੋਕਾਂ ਵੱਲੋਂ ਇਸ ਦੀ ਮੰਗ ਹੈ ਵੀ ਜਿਹੜੀ ਕੀਤੀ ਗਈ ਸੀ। ਤਾਂ ਪੰਜਾਬ ਦਾ ਜ਼ਿਲ੍ਹਾ ਫਿਰੋਜ਼ਪੁਰ ਹੈ, ਤਾਂ ਇੱਥੇ 16 ਡੱਬੇ ਵਾਲੀ ਰੇਲ ਗੱਡੀ ਹੈ ਜਿਹੜੀ ਚਲਾਈ ਗਈ ਹੈ, ਜਿਹੜੀ ਫਿਰੋਜ਼ਪੁਰ ਤੋਂ Haridwar ਹੈ ਜਿਹੜੀ ਜਾਇਆ ਕਰੇਗੀ। ਪਹਿਲੇ ਦਿਨ ਇਹਦੇ ਵਿੱਚ 841 ਯਾਤਰੀ ਹੈ ਜਿਹੜੇ Haridwar ਲਈ ਰਵਾਨਾ ਹੈ ਜਿਹੜੇ ਹੋਏ ਹੈ, ਕਿਉਂਕਿ ਇਸ ਦੇ ਵਿੱਚ 16 ਡੱਬੇ ਨੇ ਤੇ ਜਿਨ੍ਹਾਂ ਦੇ ਵਿੱਚ ਇੱਕ ਸੈਕਿੰਡ ਏਸੀ ਹੈ। ਤਿੰਨ ਪੱਧਰੀ ਤਿੰਨ ਜਿਹੜੇ ਡੱਬੇ ਨੇ ਉਹ ਏਸੀ ਕੋਚ ਦੇ ਨੇ, 6 ਡੱਬੇ ਆ ਜਿਹੜੇ ਉਹ ਸਲੀਪਰ ਕੋਚ ਦੇ ਹੈ, ਇੱਕ ਜਨਰੇਟਰ ਕਾਰ ਤੇ 4 ਜਨਰਲ ਕੋਚ ਦੇ ਤੇ ਇੱਕ ਲਗੇਜ ਜਿਹੜਾ ਡੱਬਾ ਉਹ ਸ਼ਾਮਲ ਹੈ। ਸਮੇਂ ਦੀ ਗੱਲ ਕਰੀਏ ਤਾਂ ਹਰ ਬੁੱਧਵਾਰ ਨੂੰ ਰਾਤ 10:40 ਤੇ ਇਹ ਟ੍ਰੇਨ ਹੈ ਜਿਹੜੀ Haridwar ਲਈ ਰਵਾਨਾ ਹੋਣੀ ਹੈ ਫਿਰੋਜ਼ਪੁਰ ਤੋਂ। ਇਸ ਤੋਂ ਇਲਾਵਾ ਲੋਕਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਦਾ ਸਮਾਂ ਅਤੇ ਦਿਨ ਹਫ਼ਤੇ ਵਿੱਚ ਵਧਾਏ ਜਾ ਸਕਦੇ ਹੈ, ਜੇ ਲੋਕ ਹੋਰ ਅੱਗੇ ਮੰਗ ਹੈ ਜਿਹੜੀ ਕਰਨਗੇ। ਤਾਂ ਇਸ ਸਹੂਲਤ ਤੋਂ ਪਹਿਲਾਂ ਜਿਹੜੇ ਲੋਕ ਸੀਗੇ ਉਹ ਲੁਧਿਆਣਾ ਜਾਂ ਫਿਰ ਬਠਿੰਡਾ ਤੋਂ ਰੇਲ ਗੱਡੀਆਂ ਜਿਹੜੀਆਂ ਲੈਂਦੇ ਸੀ Haridwar ਜਾਣ ਵਾਸਤੇ, ਤਾਂ ਹੁਣ ਫਿਰੋਜ਼ਪੁਰ ਤੋਂ ਸਿੱਧੀ Haridwar ਇਹ ਟ੍ਰੇਨ ਹੈ ਜਿਹੜੀ ਜਾਇਆ ਕਰੇਗੀ। ਤਾਂ ਇਹ ਸਹੂਲਤ ਪੰਜਾਬ ਵਾਸੀਆਂ ਨੂੰ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਮਿਲ ਚੁੱਕੀ ਹੈ।